ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਫਿਰ ਇਸ ਨੂੰ ਲਾਈਕ ਅਤੇ ਕਮੈਂਟ ਅਤੇ ਸ਼ੇਅਰ ਵੀ ਕਰ ਦੇਣਾ। ਅਤੇ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇੱਕ ਮਿੰਟ ਦੇ ਵਿੱਚ ਅਰਦਾਸ ਕਿੰਜ ਪੂਰੀ ਹੋ ਸਕਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਵਿਸ਼ੇ ਤੇ ਗੱਲ ਕਰਾਂਗੇ। ਅਰਦਾਸ ਦੀ ਤਾਕਤ, ਅਰਦਾਸ ਦੀ ਪਾਵਰ ਬਾਰੇ ਗੱਲ ਕਰਨੀ ਹੈ। ਸੰਗਤ ਜੀ, ਇਸ ਕਰਕੇ ਪੂਰੀ ਹੀ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ। ਤਾਂ ਅਰਦਾਸ ਦੀ ਤਾਕਤ ਦੇ ਲਈ ਇੱਕ ਸਾਖੀ ਵੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਸਾਧ ਸੰਗਤ ਜੀ, ਇੱਕ ਵਾਰ ਇੱਕ ਸੰਤ ਮਹਾਂਪੁਰਖ ਜੀ ਚੁੱਪਚਾਪ ਖੜੇ ਅਰਦਾਸ ਕਰ ਰਹੇ ਸਨ। ਨਾ ਮੂੰਹੋਂ ਕੁਝ ਬੋਲ ਰਹੇ ਸੀ, ਨਾ ਹੀ ਮਨ ਦੇ ਵਿੱਚ ਕੁਝ ਬੋਲ ਰਹੇ ਸੀ। ਸਿਰਫ ਚੁੱਪਚਾਪ ਹੱਥ ਜੋੜ ਕੇ ਖੜੇ ਸਨ। ਅਤੇ ਕਹਿੰਦੇ ਸੰਤ ਮਹਾਂਪੁਰਖ ਜੀ ਦੇ ਕੋਲ ਖੜੇ ਸੇਵਾਦਾਰ ਨੇ ਦੇਖਿਆ ਅਤੇ ਕਹਿੰਦੇ ਅਤੇ ਕਹਿੰਦਾ ਉਸ ਤੋਂ ਰਿਹਾ ਨਾ ਗਿਆ। ਜਦੋਂ ਬਾਬਾ ਜੀ ਨੇ ਅਰਦਾਸ ਪੂਰੀ ਕੀਤੀ ਤਾਂ ਸੇਵਾਦਾਰ ਨੇ ਪੁੱਛਿਆ ਕਿ ਬਾਬਾ ਜੀ, ਤੁਹਾਨੂੰ ਰੋਜ਼ਾਨਾ ਦੇਖਦਾ ਹਾਂ ਕਿ ਤੁਸੀਂ ਮੂੰਹੋਂ ਕੁਝ ਨਹੀਂ ਕਹਿੰਦੇ ਤੇ ਸਿਰਫ ਹੱਥ ਜੋੜ ਕੇ ਚੁੱਪਚਾਪ ਖੜੇ ਰਹਿੰਦੇ ਹੋ। ਤੇ ਸੇਵਾਦਾਰ ਕਹਿੰਦਾ ਕਿ ਮੈਂ ਕਈ ਲੋਕਾਂ ਨੂੰ ਅਰਦਾਸ ਕਰਦਿਆਂ ਦੇਖਿਆ ਹੈ, ਕਈ ਮੂੰਹੋਂ ਬੋਲ ਕੇ ਅਰਦਾਸ ਕਰਦੇ ਨੇ, ਕਈ ਮਨ ਦੇ ਵਿੱਚ ਅਰਦਾਸ ਕਰਦੇ ਨੇ, ਕਿਉਂਕਿ ਜੋ ਮਨ ਦੇ ਵਿੱਚ ਅਰਦਾਸ ਕਰਦੇ ਨੇ ਉਹਨਾਂ ਦੀ ਅਰਦਾਸ ਦਾ ਵੀ ਬਾਹਰੋਂ ਪਤਾ ਚੱਲ ਜਾਂਦਾ ਹੈ। ਜੋ ਮਨ ਵਿੱਚ ਚੱਲ ਰਿਹਾ ਹੁੰਦਾ ਹੈ ਉਹੀ ਭਾਵ ਸਾਡੇ ਚਿਹਰੇ ਤੇ ਬਣਦੇ ਰਹਿੰਦੇ ਹਨ। ਇਸੇ ਕਰਕੇ ਸਾਡੇ ਮਨ ਦੀ ਜੋ ਭਾਵਨਾ ਹੈ ਉਹ ਵੀ ਬਾਹਰ ਪਤਾ ਲੱਗ ਜਾਂਦੀ ਹੈ। ਪਰ ਕਹਿੰਦੇ ਸੇਵਾਦਾਰ ਕਹਿਣ ਲੱਗਾ ਕਿ ਮੈਂ ਤੁਹਾਨੂੰ ਰੋਜ਼ਾਨਾ ਦੇਖਦਾ ਹਾਂ ਕਿ ਤੁਸੀਂ ਬਿਲਕੁਲ ਚੁੱਪਚਾਪ ਸ਼ਾਂਤ ਹੱਥ ਜੋੜ ਕੇ ਖੜੇ ਰਹਿੰਦੇ ਹੋ। ਇੰਜ ਪ੍ਰਤੀਤ ਹੁੰਦਾ ਹੈ ਕਿ ਤੁਹਾਡੇ ਅੰਦਰ ਬਾਹਰ ਬਿਲਕੁਲ ਸੰਨਾਟਾ ਹੋਵੇ, ਤੁਸੀਂ ਕੁਝ ਵੀ ਨਹੀਂ ਬੋਲ ਰਹੇ ਹੋ। ਤਾਂ ਕਹਿੰਦੇ ਸੰਤ ਮਹਾਂਪੁਰਖ ਜੀ ਮੁਸਕਰਾ ਕੇ ਕਹਿਣ ਲੱਗੇ ਕਿ ਭਾਈ ਪੁਰਖਾ, ਤੂੰ ਸਹੀ ਪਹਿਚਾਨਿਆ ਹੈ ਕਿ ਸੱਚਮੁੱਚ ਅੰਦਰੋਂ ਅਤੇ ਬਾਹਰੋਂ ਚੁੱਪ ਹੁੰਦੇ ਹਾਂ, ਕੁਝ ਨਹੀਂ ਬੋਲ ਰਹੇ ਹੁੰਦੇ। ਤਾਂ ਕਹਿੰਦੇ ਸੇਵਾਦਾਰ ਕਹਿਣ ਲੱਗਾ ਕਿ ਸੰਤ ਜੀ, ਸਾਨੂੰ ਵੀ ਦੱਸੋ ਕਿ ਇਹ ਕਿਹੜੀ ਅਰਦਾਸ ਹੈ, ਕਿਉਂਕਿ ਅੱਜ ਤੱਕ ਜਾਂ ਤਾਂ ਬੋਲ ਕੇ ਅਰਦਾਸ ਹੁੰਦੀ ਹੈ ਜਾਂ ਮਨ ਦੀ ਅਰਦਾਸ ਹੁੰਦੀ ਹੈ, ਇਹ ਅਰਦਾਸ ਕਿਹੜੀ ਹੈ, ਇਹ ਜੁਗਤੀ ਸਾਨੂੰ ਵੀ ਦੱਸੋ। ਤਾਂ ਕਹਿੰਦੇ ਸੰਤ ਮਹਾਂਪੁਰਖਾਂ ਨੇ ਇੱਕ ਮੰਗਤੇ ਦੀ ਕਹਾਣੀ ਦੱਸੀ। ਸੰਤ ਮਹਾਂਪੁਰਖ ਜੀ ਕਹਿੰਦੇ ਕਿ ਇਹ ਅਰਦਾਸ ਮੈਂ ਇੱਕ ਮੰਗਤੇ ਤੋਂ ਸਿੱਖੀ ਹੈ, ਇਹ ਮੰਗਤੇ ਦੀ ਅਰਦਾਸ ਨੇ ਹੀ ਮੇਰੀ ਜ਼ਿੰਦਗੀ ਬਦਲ ਦਿੱਤੀ ਹੈ। ਤਾਂ ਮਹਾਂਪੁਰਖਾਂ ਨੇ ਉਹ ਮੰਗਤੇ ਦੀ ਕਹਾਣੀ ਸੁਣਾਈ। ਤਾਂ ਕਹਿੰਦੇ ਇੱਕ ਵਾਰ ਇੱਕ ਮੰਗਤਾ ਇੰਜ ਲੱਗ ਰਿਹਾ ਸੀ ਜਿਵੇਂ ਤਿੰਨ ਚਾਰ ਦਿਨ ਤੋਂ ਭੁੱਖਾ ਹੋਵੇ। ਉਸਦੇ ਕੱਪੜੇ ਬੜੇ ਪਾਟੇ ਪੁਰਾਣੇ ਪਾਏ ਹੋਏ ਸਨ। ਕਹਿੰਦੇ ਭੁੱਖਾ ਰਹਿਣ ਕਰਕੇ, ਕਮਜ਼ੋਰੀ ਕਰਕੇ ਉਸ ਤੋਂ ਖੜਿਆ ਵੀ ਨਹੀਂ ਹੋਇਆ ਜਾ ਰਿਹਾ ਸੀ। ਇਸ ਕਰਕੇ ਉਹ ਕੰਧ ਦੇ ਸਹਾਰੇ ਨਾਲ ਖੜਾ ਸੀ। ਅਤੇ ਖੜਾ ਕਿੱਥੇ ਸੀ? ਰਾਜੇ ਦੇ ਮਹਿਲ ਦੇ ਬੂਹੇ ਦੇ ਅੱਗੇ, ਕਿਉਂਕਿ ਰਾਜੇ ਦਾ ਬਾਹਰ ਆਉਣ ਦਾ ਸਮਾਂ ਸੀ।
ਇਸ ਕਰਕੇ ਉਹ ਆਸ ਕਰਕੇ ਖੜ੍ਹਾ ਸੀ ਕਿ ਰਾਜਾ ਬਾਹਰ ਆਵੇਗਾ ਅਤੇ ਕੁਝ ਨਾ ਕੁਝ ਦਾਨ ਜ਼ਰੂਰ ਦੇਵੇਗਾ, ਉਹਦੀ ਝੋਲੀ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਪਾਵੇਗਾ। ਕਹਿੰਦੇ ਉਹ ਮੰਗਤੇ ਦੇ ਨਾਲ ਕੁਝ ਹੋਰ ਲੋਕ ਵੀ ਖੜ੍ਹੇ ਸਨ। ਕਈ ਲੋਕ ਆਪਣੀਆਂ ਸਮੱਸਿਆਵਾਂ ਲੈ ਕੇ ਖੜ੍ਹੇ ਸਨ, ਕਈ ਲੋਕ ਕੁਝ ਮੰਗਣ ਦੇ ਇਰਾਦੇ ਨਾਲ ਖੜ੍ਹੇ ਸੀ। ਤਾਂ ਕਹਿੰਦੇ ਰਾਜਾ ਬਾਹਰ ਆਇਆ, ਸਭ ਨੇ ਰਾਜੇ ਵੱਲ ਭੱਜਣਾ ਸ਼ੁਰੂ ਕਰ ਦਿੱਤਾ। ਸਭ ਨੇ ਆਪਣੀਆਂ ਸਮੱਸਿਆਵਾਂ, ਆਪਣੀਆਂ ਮੰਗਾਂ, ਆਪਣੀਆਂ ਇੱਛਾਵਾਂ ਉਸ ਰਾਜੇ ਨੂੰ ਦੱਸਣੀਆਂ ਸ਼ੁਰੂ ਕਰ ਦਿੱਤੀਆਂ ਤੇ ਰਾਜੇ ਨੇ ਸਭ ਦੀਆਂ ਇੱਛਾਵਾਂ, ਮੰਗਾਂ ਪੂਰੀਆਂ ਕਰ ਦਿੱਤੀਆਂ। ਤਾਂ ਕਹਿੰਦੇ ਉਹ ਮੰਗਤਾ ਉਸੇ ਤਰ੍ਹਾਂ ਹੱਥ ਜੋੜ ਕੇ ਕੰਧ ਦੇ ਸਹਾਰੇ ਦੇ ਨਾਲ ਨੀਵੀਂ ਪਾ ਕੇ ਖੜ੍ਹਾ ਰਿਹਾ। ਤਾਂ ਕਹਿੰਦੇ ਰਾਜਾ ਖੁਦ ਉਸ ਮੰਗਤੇ ਦੇ ਕੋਲ ਚੱਲ ਕੇ ਗਿਆ ਅਤੇ ਜਾ ਕੇ ਕਹਿਣ ਲੱਗਾ ਕਿ ਦੱਸੋ ਤੁਹਾਨੂੰ ਕੀ ਚਾਹੀਦਾ ਹੈ, ਤੁਹਾਡੀ ਕੀ ਮੰਗ ਹੈ? ਤਾਂ ਕਹਿ ਤਾਂ ਕਹਿੰਦੇ ਜੋ ਉਸ ਵੇਲੇ ਉਸ ਮੰਗਤੇ ਨੇ ਉੱਤਰ ਦਿੱਤਾ, ਉਸ ਉੱਤਰ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਕਹਿੰਦੇ ਮੰਗਤਾ ਕਹਿਣ ਲੱਗਾ ਕਿ ਰਾਜਾ ਜੀ, ਤੁਸੀਂ ਰਾਜੇ ਹੋ, ਤੁਸੀਂ ਸਮਰਾਟ ਹੋ, ਸਭ ਕੁਛ ਦੇਣ ਯੋਗ ਹੋ ਅਤੇ ਮੈਂ ਮੰਗਤਾ ਹਾਂ। ਪਰ ਜੇਕਰ ਤੁਸੀਂ ਮੇਰੇ ਹਾਲਾਤ, ਮੇਰੀ ਸਥਿਤੀ ਨੂੰ ਦੇਖ ਕੇ ਵੀ ਨਹੀਂ ਸਮਝ ਸਕੇ ਕਿ ਮੈਨੂੰ ਕੀ ਚਾਹੀਦਾ ਹੈ, ਤਾਂ ਫਿਰ ਮੇਰੇ ਸ਼ਬਦ ਤੁਹਾਨੂੰ ਸਮਝਾ ਨਹੀਂ ਸਕਣਗੇ। ਮੇਰਾ ਇੱਥੇ ਖੜ੍ਹੇ ਹੋਣਾ ਤੇ ਮੈਨੂੰ ਖੜ੍ਹੇ ਹੋਏ ਨੂੰ ਦੇਖਣਾ ਹੀ ਮੇਰੀ ਅਰਦਾਸ ਹੈ, ਮੇਰੀ ਮੰਗ ਹੈ। ਭਾਵ ਕਿ ਜੇ ਤੁਸੀਂ ਮੈਨੂੰ ਇਸ ਹਾਲਾਤ ਵਿੱਚ ਖੜ੍ਹੇ ਨੂੰ ਦੇਖ ਕੇ ਵੀ ਨਹੀਂ ਸਮਝੇ ਕਿ ਮੈਨੂੰ ਕੀ ਚਾਹੀਦਾ ਹੈ, ਕਿਉਂਕਿ ਉਸ ਦੇ ਹਾਲਾਤ ਸਭ ਕੁਝ ਦੱਸ ਰਹੇ ਸੀ ਕਿ ਇਹ ਕਿੰਨੇ ਦਿਨਾਂ ਤੋਂ ਭੁੱਖਾ ਹੈ, ਇਸ ਦੇ ਕੋਲ ਕੱਪੜਾ ਨਹੀਂ ਹੈ, ਇਸ ਦੇ ਕੋਲ ਧਨ ਨਹੀਂ ਹੈ। ਤਾਂ ਕਹਿੰਦੇ ਉਸ ਮੰਗਤੇ ਨੇ ਬੇਝਿਜਕ ਇਹ ਗੱਲ ਜਦੋਂ ਕਹੀ ਤੇ ਰਾਜਾ ਸਭ ਸਮਝ ਗਿਆ ਤੇ ਰਾਜੇ ਨੇ ਇੱਕ ਮਿੰਟ ਵੀ ਨਹੀਂ ਲਾਇਆ ਤਾਂ ਉਸ ਭਿਖਾਰੀ ਨੂੰ ਬਹੁਤ ਸਾਰਾ ਧਨ, ਬਹੁਤ ਸਾਰੇ ਸੁੰਦਰ ਕੱਪੜੇ ਅਤੇ ਭੋਜਨ ਛਕਾ ਕੇ ਮਹਿਲ ਤੋਂ ਭੇਜਿਆ। ਇੱਕ ਮਿੰਟ ਵਿੱਚ ਹੀ ਉਸ ਦੀ ਅਸਲੀ ਭਾਵਨਾ ਤੋਂ ਖੁਸ਼ ਹੋ ਕੇ ਕਿੰਨੀਆਂ ਦਾਤਾਂ ਉਸ ਦੀ ਝੋਲੀ ਦੇ ਵਿੱਚ ਪਾ ਦਿੱਤੀਆਂ, ਉਸ ਦੀਆਂ ਸਾਰੀਆਂ ਮੰਗਾਂ ਅਰਦਾਸਾਂ ਪੂਰੀਆਂ ਕਰ ਦਿੱਤੀਆਂ। ਉਸ ਭਿਖਾਰੀ ਨੇ ਮੰਗਤੇ ਦੀ ਮੁਹਤਾਜੀ ਕਰਨੀ ਖਤਮ ਕਰ ਦਿੱਤੀ। ਤੇ ਸੰਤ ਜੀ ਕਹਿੰਦੇ ਜਦ ਮੈਂ ਉਸ ਮੰਗਤੇ ਦੇ ਹਾਲਾਤ ਦੇਖੇ, ਉਸ ਮੰਗਤੇ ਦੀ ਇਸ ਚੁੱਪ ਦੀ ਅਰਦਾਸ ਦੇਖੀ, ਤਾਂ ਉਸ ਦਿਨ ਤੋਂ ਮੇਰੀ ਜ਼ਿੰਦਗੀ ਬਦਲ ਗਈ। ਸੰਤ ਜੀ ਕਹਿੰਦੇ ਕਿ ਬਸ ਮੈਂ ਉਸ ਦਿਨ ਤੋਂ ਫੈਸਲਾ ਕਰ ਲਿਆ ਕਿ ਮੈਂ ਅੱਜ ਤੋਂ ਬਾਅਦ ਕਦੇ ਵੀ ਰੱਬ ਦੇ ਕੋਲੋਂ ਬੋਲ ਕੇ ਅਰਦਾਸ ਨਹੀਂ ਕਰਨੀ। ਬਸ ਇਸੇ ਆਸ 'ਤੇ ਉਸ ਮਾਲਕ ਦੇ ਦੁਆਰ 'ਤੇ ਖੜ੍ਹਨਾ ਹੈ ਕਿ ਕਦ ਉਸ ਮਾਲਕ ਦੀ ਮਿਹਰ ਭਰੀ ਨਜ਼ਰ ਮੇਰੇ ਉੱਤੇ ਪੈ ਜਾਵੇ। ਬਸ ਇੱਕ ਵਾਰ ਮੇਰੇ ਹਾਲਾਤ, ਮੇਰੀ ਸਥਿਤੀ ਨੂੰ ਉਹ ਮਾਲਕ ਦੇਖ ਲਵੇ। ਬਸ ਦੇਰ ਦੇਖਣ ਦੀ ਹੈ, ਜਦੋਂ ਦੇਖ ਲਿਆ ਤਾਂ ਫਿਰ ਮਿਹਰ ਕਿਰਪਾ ਆਪਣੇ ਆਪ ਹੋ ਜਾਵੇਗੀ ਅਤੇ ਜੋ ਦੇਖ ਕੇ ਮਿਹਰ ਹੋਵੇਗੀ ਉਹ ਬੇਅੰਤ ਹੋਵੇਗੀ। ਅਤੇ ਸਾਨੂੰ ਵੀ ਇਸ ਸਾਖੀ ਨੂੰ ਸੁਣ ਕੇ ਇਹੀ ਸੰਗਤ ਜੀ ਸਿੱਖਿਆ ਮਿਲਦੀ ਹੈ ਕਿ ਜੇਕਰ ਵਿਸ਼ਵਾਸ ਪੱਕਾ ਹੋਵੇ, ਇਰਾਦਾ ਪੱਕਾ ਹੋਵੇ, ਫਿਰ ਤਾਂ ਮਾਲਕ ਕਦੇ ਵੀ ਖਾਲੀ ਨਹੀਂ ਮੋੜਦਾ, ਹਮੇਸ਼ਾ ਝੋਲੀ ਭਰ ਕੇ ਹੀ ਮੋੜਦਾ ਹੈ। ਇਸ ਕਰਕੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰਨਾ, ਵਾਹਿਗੁਰੂ ਜੀ ਦੇ ਉੱਤੇ ਵਿਸ਼ਵਾਸ ਕਰਨਾ, ਭਰੋਸਾ ਕਰਨਾ ਸਾਡੀ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।